ਤੁਸੀਂ ਦੇਖ ਰਹੇ ਹੋ GKR TV ਤੇ ਮੈਂ ਹਾਂ Gurmail Singh ਤੇ ਅੱਜ ਆਪਾਂ ਖਬਰ ਸਾਂਝੀ ਕਰਨ ਜਾ ਰਹੇ ਹਾਂ ਵਿਸ਼ਵ Sikh Rajput Bhaichara. ਵਿਸ਼ਵ Sikh Rajput Bhaichara ਦੇ ਜਿਹੜੇ ਅੰਤਰਰਾਸ਼ਟਰੀ ਪ੍ਰਧਾਨ Gurmail Singh Pehalwan ਅਮਰੀਕਾ ਦੇ ਦੌਰੇ ਤੇ ਆਏ ਹੋਏ ਨੇ ਤੇ ਉਹਨਾਂ ਦਾ ਫਰਿਜ਼ਨੋ ਕਾਉਂਟੀ ਦੇ ਵਿੱਚ ਪਰਵਿੰਦਰਪਾਲ ਸਿੰਘ ਰਠੌਰ, ਸ਼ੇਰ ਸਿੰਘ ਚੌਹਾਨ, ਸਰਦਾਰ ਗੁਰਦਿਆਲ ਸਿੰਘ ਰਠੌਰ, ਉਹਨਾਂ ਨੇ ਬਹੁਤ ਭਰਵਾਂ ਸਵਾਗਤ ਕੀਤਾ ਹੈ। USA ਦੇ ਵਿੱਚ ਇਹਦੇ ਨਾਲ ਨਾਲ ਹੁਣ ਤੱਕ 31 ਦੇਸ਼ਾਂ ਦੇ ਵਿੱਚ ਜਥੇਬੰਦੀਆਂ ਬਣਾ ਚੁੱਕੇ ਨੇ ਆਪਣੇ ਭਾਈਚਾਰੇ ਵਾਸਤੇ ਕੰਮ ਕਰਨ ਵਾਸਤੇ, ਭਾਈਚਾਰੇ ਦੇ ਨੂੰ ਉੱਚਾ ਚੁੱਕਣ ਵਾਸਤੇ, ਬਰਾਬਰ ਦਾ ਰੁਤਬਾ ਦਿਵਾਉਣ ਵਾਸਤੇ ਭਾਈਚਾਰੇ ਨੂੰ। ਤੇ ਭਾਈਚਾਰੇ ਇਹਨਾਂ ਦਾ ਜਿਹੜਾ ਮੇਨ ਮਕਸਦ ਹੈਗਾ ਹੈ ਕਿ ਅਸੀਂ ਰਾਜਪੂਤ ਬਰਾਦਰੀ ਨੂੰ ਐਜੂਕੇਟ ਕਰਨਾ। ਤੇ ਪ੍ਰਧਾਨ ਸਾਹਿਬ ਸਰਦਾਰ Gurmail Singh ਜੀ, ਵਿਸ਼ਵ Sikh Rajput Bhaichara ਦੇ ਪ੍ਰਧਾਨ ਸਾਹਿਬ ਉੱਥੇ ਪਹੁੰਚੇ ਫਰਿਜ਼ਨੋ, ਉੱਥੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਪ੍ਰਧਾਨ ਸਾਹਿਬ ਨੇ ਉੱਥੇ ਜਿਹੜਾ ਹੈਗਾ ਟੀਮ ਦਾ ਗਠਨ ਕੀਤਾ, ਜਿਵੇਂ ਪਰਵਿੰਦਰਪਾਲ ਸਿੰਘ ਰਠੌਰ, ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ, ਸਰਦਾਰ ਗੁਰਦਿਆਲ ਸਿੰਘ ਵਾਈਸ ਪ੍ਰਧਾਨ ਬਣਾਏ ਗਏ ਨੇ ਤੇ ਸ਼ੇਰ ਸਿੰਘ ਚੌਹਾਨ ਜਿਹੜੇ ਨੇ ਉਹਨਾਂ ਨੂੰ ਚੇਅਰਮੈਨ ਨਿਯੁਕਤ ਕੀਤਾ ਗਿਆ ਵਿਸ਼ਵ ਭਾਈਚਾਰੇ ਵਿੱਚ ਅਮਰੀਕਾ ਵਾਸਤੇ। ਤੇ ਜਿਨ੍ਹਾਂ ਦੇ ਉੱਥੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ, ਜਿਨ੍ਹਾਂ ਦੇ ਵਿੱਚ ਹੋਰ ਵੀ ਕਈਆਂ ਨੂੰ ਅਹੁਦੇਦਾਰੀਆਂ ਦਿੱਤੀਆਂ ਗਈਆਂ, ਜਿਵੇਂ ਕਿ ਮਨਜੀਤ ਸਿੰਘ ਭੂਰੀ ਮਾਜਰੇ ਵਾਲਾ, ਉਹਨਾਂ ਨੂੰ ਜਨਰਲ ਸਕੱਤਰ ਬਣਾਇਆ ਗਿਆ ਹੈ। ਗੁਲਜ਼ਾਰ ਸਿੰਘ ਨੇਪਰਾ ਅਤੇ ਸਿਮਰਨ ਸਿੰਘ ਸਪੁੱਤਰ ਸੁੱਚਾ ਸਿੰਘ ਕੋਕੇ ਸੀਨੀਅਰ ਐਡਵਾਈਜ਼ਰ, ਅੰਗਰੇਜ਼ ਸਿੰਘ ਸੀਨੀਅਰ ਐਡਵਾਈਜ਼ਰ ਬਣਾਏ ਗਏ ਨੇ। ਭੁਪਿੰਦਰ ਸਿੰਘ ਜੀ ਜਾਂਡਲਾ ਖਜ਼ਾਨਚੀ ਬਣਾਏ ਗਏ ਨੇ। ਤਜਿੰਦਰ ਸਿੰਘ ਭੂਰੀ ਮਾਜਰਾ ਜਨਰਲ ਸਕੱਤਰ ਬਣਾਏ ਗਏ ਨੇ। ਐਸੇ ਤਰ੍ਹਾਂ ਸ਼ਿੰਦਰ ਸਿੰਘ ਮੀਰਪੁਰੀ ਜਿਹੜੇ ਨੇ ਪ੍ਰੈਸ ਸਕੱਤਰ ਤੇ ਵਿਸ਼ਵ Sikh Rajput Bhaichara ਯੂਥ ਵਿੰਗ ਦੇ ਜਿਹੜੇ ਪ੍ਰਧਾਨ ਬਣਾਏ ਗਏ ਨੇ ਅਮਰੀਕਾ ਦੇ, ਉਹ ਨੇ ਜੀ ਪਵਨਦੀਪ ਸਿੰਘ ਜਾਂਡਲਾ, ਉਹ ਜਿਹੜੇ ਯੂਥ ਦੇ ਪ੍ਰਧਾਨ ਹੋਣਗੇ ਤੇ ਆਪਣੇ ਯੂਥ ਨੂੰ, ਆਪਣੀ ਕਮਿਊਨਿਟੀ ਨੂੰ ਇਕੱਠਾ ਕਰਕੇ ਆਪਣੇ ਯੂਥ ਦੇ ਨਾਲ ਕੰਮ ਕਰਨਗੇ। ਤੇ ਅੱਜ ਸਰਦਾਰ Gurmail Singh Pehalwan ਜੀ Bakersfield ਵਿੱਚ ਵੀ ਆਏ ਸੀਗੇ। ਇੱਥੇ ਵੀ ਇਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਸਿੱਖ ਰਾਜਪੂਤ ਭਾਈਚਾਰੇ ਵੱਲੋਂ, ਜਿਨ੍ਹਾਂ ਵਿੱਚ ਸਰਦਾਰ ਜਸਮੇਰ ਸਿੰਘ ਜੀ, ਸਰਦਾਰ Gurmail Singh ਜੀ ਜੋ ਕਿ ਬਾਈਬਲ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਨੇ ਉਹਨਾਂ ਵੱਲੋਂ, ਤੇ Inderraj Singh ਜੋ ਕਿ ਅਟਾਰਨੀ ਐਟ ਲਾਅ ਨੇ ਇੱਥੇ Bakersfield ਵਿੱਚ, ਤੇ ਉਹ ਵੀ ਇਸ ਭਾਈਚਾਰੇ ਨਾਲ, ਇਸ ਭਾਈਚਾਰੇ ਦੇ ਲੀਗਲ ਐਡਵਾਈਜ਼ਿੰਗ ਦਾ ਕੰਮ ਕਰਨਗੇ। ਐਸੇ ਤਰ੍ਹਾਂ ਹੀ ਇਹਨਾਂ ਦਾ ਹੁਣ ਵੱਖਰੇ ਵੱਖਰੇ ਦੇਸ਼ਾਂ ਵਿੱਚ ਜਾ ਕੇ ਵੱਖਰੇ, ਜਿੱਦਾਂ ਹੁਣ ਤੱਕ 31 ਦੇਸ਼ਾਂ ਦੇ ਵਿੱਚ ਆਪਣੇ ਜਿਹੜੇ ਟੀਮ ਦਾ ਗਠਨ ਕਰ ਚੁੱਕੇ ਨੇ। ਤੇ ਮੈਂ ਸਰਦਾਰ ਪਰਵਿੰਦਰਪਾਲ ਸਿੰਘ ਰਠੌਰ ਨੂੰ, ਸਰਦਾਰ ਗੁਰਦਿਆਲ ਸਿੰਘ ਜੋ ਕਿ ਵਾਈਸ ਪ੍ਰਧਾਨ ਨੇ ਤੇ ਸ਼ੇਰ ਸਿੰਘ ਚੌਹਾਨ ਨੂੰ ਮੈਂ ਬਹੁਤ ਮੁਬਾਰਕਾਂ ਦਿੰਦਾ ਪ੍ਰਧਾਨ ਬਣਨ ਦੀਆਂ ਤੇ ਚੇਅਰਮੈਨ ਸਾਹਿਬ ਬਣਨ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਸਾਨੂੰ ਪੂਰੀ ਉਮੀਦ ਹੈ ਕਿ ਇਹ ਆਪਣਾ ਤਨ ਮਨ ਧਨ ਦੇ ਨਾਲ ਆਪਣੇ ਜੋ ਕਿ ਹੈਗੀ ਬਰਾਦਰੀ ਰਾਜਪੂਤ ਭਾਈਚਾਰਾ, ਇਹਦੀ ਸੇਵਾ ਕਰਨਗੇ। ਤੇ ਸਾਡੇ ਵੱਲੋਂ GKR TV ਵੱਲੋਂ ਸ਼ੁਭ ਕਾਮਨਾਵਾਂ। ਧੰਨਵਾਦ।